ਕਿਵੇਂ ਬਣਿਆ ਡੈਡੀ?
ਬਹੁਤ ਵਧੀਆ ਜੀ।
ਚਿੱਲੀ ਦਾ ਪਨੀਰ ਰੈਡੀ। ਮਸਾਲਾ ਲਾਤਾ ਪਨੀਰ ਨੂੰ। ਆਏ ਹਾਏ ਹਾਏ ਹਾਏ, ਉਹ ਉੱਤੇ ਪੈ ਗਿਆ। ਸ਼ਿਮਲਾ ਮਿਰਚ ਕਾਹਤੋਂ ਕਹਿੰਦੇ ਆ ਵੀ?
ਹੈਂ?
ਇਹ ਸ਼ਿਮਲੇ 'ਚ ਹੁੰਦੀ ਆ?
ਹਾਂ।
ਕਿਉਂ, ਆਪਣੇ ਪੰਜਾਬ 'ਚ ਨਹੀਂ ਹੁੰਦੀ?
ਮਜ਼ਾਕ ਕਰਦੀ ਆ, ਇੱਥੇ ਹੁੰਦੀ ਆ।
ਤੇ ਫਿਰ ਇਹਨੂੰ ਸ਼ਿਮਲਾ ਮਿਰਚ ਕਾਹਤੋਂ ਕਹਿੰਦੇ ਆ? ਜਿਹਨੂੰ ਪਤਾ ਦੱਸਿਓ ਜ਼ਰੂਰ। ਚਲੋ ਜੀ, ਹੁਣ ਲੱਗੇ ਆ Chilli Paneer ਬਣਾਉਣ।
ਸਾਡਾ ਸਾਰਿਆਂ ਦਾ ਫੇਵਰੇਟ।
ਡੈਡੀ ਦਾ ਵੱਧ ਫੇਵਰੇਟ ਆ।
ਦੇਗੀ ਮਿਰਚ ਪਾਉਣੀ ਸੀ ਸੱਚ।
ਪਹਿਲਾਂ ਆਏ ਆ ਓਪਨਿੰਗ ਕਰਾ ਕੇ ਅੱਜ ਛਿਵੀ ਆ ਭੈਣ ਹੋਣਾ ਦੀ, ਤੇ ਹੁਣ ਫਿਰ ਡੈਡੀ ਕਹਿੰਦਾ ਖਾਣਾ Chilli Paneer.
ਪਈ ਜਾਂਦੀ।
ਹੁਣ ਬਣਾਉਣ ਲੱਗਿਆ Chilli Paneer. ਆ ਬਾਹਲੀ ਨਹੀਂ ਪਾਉਣੀ ਦੇਗੀ ਮਿਰਚ?
ਇਹ ਕਿਹੜਾ ਕੌੜੀ ਹੁੰਦੀ ਹੈ।
ਇਹ ਆ ਮਸਾਲੇ ਸਭ ਦੇ ਘਰਾਂ ਦੇ ਵਿੱਚ ਹੁੰਦੇ ਆ। ਇਹ ਕੀ ਆ?
ਇਹ ਹੈਗਾ ਕੌਰਨ ਫਲੋਰ। ਇਹਦੇ ਨਾਲ ਪਨੀਰ ਨਾ ਥੱਲੇ ਨਹੀਂ ਲੱਗਦਾ।
ਥੱਲੇ ਨਹੀਂ ਲੱਗਦਾ।
ਹੂੰ।
ਇੱਧਰ ਧਰਤਾ ਕੜਾਹੀ 'ਚ ਤੇਲ ਤੱਤਾ ਗਰਮਾ ਗਰਮ। ਇੱਧਰ ਲਾਤਾ
ਚਲੋ ਜੀ, ਹੋ ਗਿਆ ਕੋਟਡ।
ਮਸਾਲਾ ਲਾਤਾ ਪਨੀਰ ਨੂੰ। ਹੈ ਜੀ।
ਕੋਟਿੰਗ ਸਮਾਰ ਕੇ ਕਰ ਲੈਣੀ ਹੈ, ਫਿਰ ਨਾ ਥੱਲੇ ਨਹੀਂ ਲੱਗਦਾ।
ਹੂੰ ਹੂੰ ਸ਼ੈਫ ਜੀ, ਹੁਣ ਕੀ ਕਰਨਾ?
ਚਲੋ। ਅੱਛਾ ਕਰਨੀ ਛਿੱਟਾ।
ਪਾਣੀ ਦਾ ਛਿੱਟਾ ਵੀ ਦੇਣਾ? ਇਹ ਕਾਹਤੋਂ ਬਈ?
ਸਮਾਰ ਕੇ ਮਸਾਲਾ ਨਾਲ ਲੱਗ ਜਾਂਦਾ।
ਅੱਛਾ।
ਮੈਂ ਕਿਹਾ ਤਾਲੇ ਚ ਹੀ ਲੈਣੀ ਆ, ਬਣਾ ਦੂਜੀ। ਚਲੋ
ਦੇਖੀ।
ਫਿਰ ਨਾ ਸਾਰੀਆਂ ਕੜਾਹੀਆਂ ਖਰਾਬ ਹੋ ਜਾਂਦੀਆਂ।
ਓਕੇ, ਸ਼ਿਮਲਾ ਦੀ ਮਿਰਚ ਵੀ ਲੈ ਕੇ ਆਂਦੀ ਵੀ ਆ, ਇਹ ਪਾਵਾਂਗੇ।
ਯੈਸ।
ਅੱਛਾ, ਸ਼ਿਮਲਾ ਮਿਰਚ ਬਰੀਕ ਕੱਟਣੀ ਹੈ, ਲੰਮੀ ਨਹੀਂ ਕੱਟਣੀ?
ਚੌਰਸ ਸਿਕਿਉਰ ਜੀ ਰੱਖ ਕੇ ਕੱਟਣੀ ਆ ਇਸ ਤਰ੍ਹਾਂ।
ਤੇ ਗੰਢੇ?
ਹੂੰ।
ਗੰਢੇ ਵੀ ਐਂ ਕਿ ਲੰਮੇ?
ਗੰਢੇ ਵੀ ਏਦਾਂ ਹੀ।
ਚਲੋ ਪਹਿਲਾਂ ਸ਼ਿਮਲਾ ਮਿਰਚ ਦਿਖਾ ਦੇ, ਫਿਰ ਆਪਾਂ ਗੰਢੇ ਦਿਖਾ ਦਿੰਦੇ ਹਾਂ। ਤੇ ਇੱਕ ਵਾਰੀ ਘਰੇ ਜ਼ਰੂਰ ਟਰਾਈ ਕਰਿਓ।
ਇਹ ਤਾਂ ਆਪਾਂ ਅੱਗੇ ਵੀ ਪਾਇਆ ਸੀ ਵਲੌਗ ਅੱਗੇ ਵੀ।
ਹਾਂ, ਅੱਗੇ ਵੀ ਪਾਇਆ ਤਾਂ ਸੀਗਾ, ਪਰ ਅੱਗੇ ਥੋੜ੍ਹਾ ਕਾਹਲੀ 'ਚ ਪਾਇਆ ਸੀ। ਅੱਜ ਪੂਰੀ ਡਿਟੇਲ ਦੇ ਨਾਲ।
ਮੈਨੂੰ ਲੱਗਦਾ ਅੱਜ ਕਾਹਲੀ ਚ ਆਪਾਂ। ਅੱਜ ਕਾਹਲੀ।
ਅੱਜ ਕਾਹਲੀ 'ਚ। ਚੱਲ ਦੇਖਦੇ ਹਾਂ ਅੱਜ ਕਿਵੇਂ ਬਣਦਾ। ਲਓ, ਹੁਣ ਆਪਾਂ ਤਲਾਂਗੇ ਪਨੀਰ ਪਹਿਲਾਂ। ਚਲੋ ਜੀ, ਸੱਟੋ ਕਰਾਂ। ਇਹ ਅੱਧਾ ਪਾਉਣਾ ਪਹਿਲਾਂ,
ਮਰਜ਼ੀ ਆ।
ਇਕੱਠਾ ਜਿਹਾ ਨਾ ਹੋ ਜੇ।
ਨਹੀਂ ਹੁੰਦਾ।
ਉਹ ਪਰ ਕੋਰਨ ਫਲੈਕਸ ਪਾਇਆ ਨਾ?
ਕੌਰਨ ਫਲੈਕਸ ਨਹੀਂ, ਕੌਰਨ ਫਲੋਰ।
ਹਾਂ, ਕੌਰਨ ਫਲੋਰ।
ਬਸ ਬਾਹਲਾ ਸੇਕ ਨਹੀਂ ਲਵਾਉਣਾ, ਬਰਾਊਨ ਜਿਹਾ ਹੀ ਕਰਨਾ।
ਬਰਾਊਨ ਕਰਨਾ, ਹਜੇ ਹੋਇਆ ਨਹੀਂ ਬਰਾਊਨ।
ਹੋ ਗਿਆ। ਕੋਈ ਕੋਈ ਚੀਜ਼ਾਂ ਤੇ ਨਾ ਬਾਹਲਾ ਮੱਚ ਜਾਂਦਾ।
ਚਲੋ। ਤੇਲ ਪੂਰਾ ਗਰਮ ਕਰਕੇ ਉਹ 'ਚ ਅੱਧਾ ਕੁ ਸਕਿੰਟ ਹਨਾ, ਬਹੁਤ ਅੱਧਾ
ਗੋਲਡਨ ਬਰਾਊਨ ਜਿਹਾ ਕਰ ਲੈਣਾ।
Golden brown. ਇਹਨੂੰ ਸ਼ਿਮਲਾ ਮਿਰਚ ਕਾਹਤੋਂ ਕਹਿੰਦੇ ਆ ਵੀ?
ਹੈਂ?
ਇਹ ਸ਼ਿਮਲੇ 'ਚ ਹੁੰਦੀ ਆ?
ਹਾਂ।
ਕਿਉਂ, ਆਪਣੇ ਪੰਜਾਬ 'ਚ ਨਹੀਂ ਹੁੰਦੀ?
ਮਜ਼ਾਕ ਕਰਦੀ ਆ, ਇੱਥੇ ਹੁੰਦੀ ਆ।
ਤੇ ਫਿਰ ਇਹਨੂੰ ਸ਼ਿਮਲਾ ਮਿਰਚ ਕਾਹਤੋਂ ਕਹਿੰਦੇ ਆ? ਜਿਹਨੂੰ ਪਤਾ ਦੱਸਿਓ ਜ਼ਰੂਰ। ਤੈਨੂੰ ਪਤਾ ਕਾਹਤੋਂ ਕਹਿੰਦੇ? ਚਲੋ ਵੀ, ਇਹਨੂੰ ਸ਼ਿਮਲਾ ਮਿਰਚ ਕਾਹਤੋਂ ਕਹਿੰਦੇ ਆ? ਅੱਜ ਦਾ ਕੁਐਸਚਨ ਆ, ਦੇਖਦੇ ਆ ਕੌਣ ਦੱਸਦਾ। ਕਿਵੇਂ?
ਕਿਸੇ ਸ਼ਿਮਲਾ ਨਾਂ ਦੇ ਬੰਦੇ ਨੇ ਇਹਨੂੰ ਉਗਾਇਆ ਸੀ।
ਓਏ ਛੱਡੀ ਜਾਊਗੀ। ਤੇ ਮਿਰਚ ਨੂੰ ਕਿਹਨੇ ਲਗਾਇਆ ਸੀ? ਕਿਸੇ ਮਿਰਚ ਨਾਂ ਦੇ ਬੰਦੇ ਨੇ? ਕੱਦੂ ਨੂੰ ਕੱਦੂ ਦੇ ਨਾਂ ਦੇ ਬੰਦੇ ਨੇ? ਬੈਂਗਣੀ ਨੂੰ ਬੈਂਗਣੀ ਦੇ? ਸੇਬ ਨੂੰ ਸੇਬ ਦੇ? ਇਹ ਵੀ ਉਹੀ ਛੱਡੀ ਜਾਊ। ਬਾਹਲੇ ਗਪੌੜ ਮਾਰਦੀਆਂ ਸੋਹਣੇ। ਇਹਨੂੰ ਤਾਂ ਵੀ ਪਤਾ ਨਹੀਂ, ਤੁਸੀਂ ਦੱਸਿਓ ਵੀ ਸ਼ਿਮਲਾ ਮਿਰਚ ਕਾਹਤੋਂ ਕਹਿੰਦੇ। ਅੱਜ ਕਾਹਲੀ ਕਾਹਲੀ ਦੇ ਵਿੱਚ 10 ਮਿੰਟਾਂ ਦੇ ਵਿੱਚ ਤੁਸੀਂ Chilli Paneer ਖਾਓਗੇ ਕਿ ਨਹੀਂ ਬਈ?
ਉਧਰ ਹਿਲਾਇਓ ਪਨੀਰ ਨੂੰ ਮਾੜਾ ਜਿਹਾ, ਥੱਲੇ ਨਾ ਲੱਗ ਜਾਵੇ।
ਲਓ ਜੀ।
ਬਰਾਊਨ ਜਿਹਾ ਕਰ ਲਿਓ।
ਬਰਾਊਨ ਬਰੂਨ ਦਾ ਤਾਂ ਮੈਨੂੰ ਪਤਾ ਨਹੀਂ, ਮੱਚ ਨਾ ਜਾਵੇ ਮੇਥੋਂ ਬਾਅਦ ਚ ਮੇਰੇ ਦੁਆਲੇ ਹੋਏ ਫਿਰੋ ਸਾਰੇ ਜਾਣੇ। ਅੱਛਾ, ਗੰਢੇ ਨੂੰ ਐ ਕੱਢ ਕੱਢ ਕੇ ਕੱਲਾ ਕੱਲਾ ਪੀਸ ਕੱਢਣਾ ਹੈ।
ਪੈਟਲਾਂ ਜਿਹੀਆਂ ਕੱਢ ਲੈਣੀਆਂ ਉਹਦੀਆਂ। ਬਸ ਆਪਾਂ।
ਠੀਕ ਆ, ਕੱਲਾ ਕੱਲਾ ਖਿਲਾਰ ਦੇਣਾ। ਜਿਵੇਂ ਕਈ ਵਾਰੀ ਆਪਾਂ ਸਲਾਦ ਦੇ ਵਿੱਚ ਗੰਢਾ ਲੈ ਲੈਣਾ, ਗੰਢਾ ਘਟ ਜਾਂਦਾ, ਆਪਾਂ ਇਹ ਪੋਲਕ ਜੇ ਨਹੀਂ ਖਿਲਾਰ ਲੈਂਦੇ ਵੀ ਇੱਕ ਬੁਰਕੀ ਨੈਕ ਖਾ ਲਾਂਗੇ, ਉਹ ਕੰਮ ਕਰਨਾ ਹੈ। ਤੂੰ ਖਾਧਾ ਹੈ ਕਦੇ ਇੱਕ ਬੁਰਕੀ ਨੈਕ? ਮੈਂ ਬਹੁਤ ਵਾਰੀ ਐਂ ਖਾਧਾ ਤੇ ਬਹੁਤ ਜਣਿਆਂ ਨੇ ਖਾਧਾ ਹੋਣਾ ਐ। ਜਦੋਂ ਗੰਢਾ ਘੱਟ ਹੋਵੇ ਜਾਂ ਮੁੱਕਣ ਵਾਲਾ ਹੋਵੇ, ਆਪਾਂ ਇਹ ਫਾੜੀਆਂ ਜਿਹੀਆਂ ਬਣਾਉਂਦੇ ਹੁੰਦੇ ਆ। ਆ ਦੇਖ ਉਹ ਜੀ, ਡਬਲ ਕੜਾਹੀ ਹੋ ਗਈ। ਇਹਦੇ 'ਚ ਹੁਣ ਆਪਾਂ ਬਣਾਵਾਂਗੇ, ਉਹਦੇ 'ਚ ਤਲ ਲਿਆ ਪਨੀਰ। ਚੱਕੋ, ਇਹ ਗਰਮ ਤਾਂ ਹੋ ਲੈਣ ਦਿੰਦੀ ਹੁਣ।
ਉਹੀ ਗਰਮ ਤੇਲ ਹੀ ਪਾ ਲਿਆ ਮੈਂ।
ਓ ਵਾਓ, ਆਏ ਤਾਂ ਬਹੁਤ ਤੂੰ ਮਾਈਂਡ ਸ਼ਾਰਪ ਮਾਈਂਡ ਆ ਤੇਰਾ, ਸ਼ਾਰਪ ਮਾਈਂਡ ਆ।
ਹੈਂ?
ਲਓ ਜੀ, ਉਹ ਗੰਢਾ, ਉਹ ਟਮਾਟਰ ਨਹੀਂ ਪਾਉਣਾ? ਹਾਂ, ਇਹ ਦੋ ਚੀਜ਼ਾਂ ਹੀ ਬਸ। ਆ ਪਨੀਰ ਆਪਾਂ ਦੂਜੇ ਲੋਟ ਜਿਵੇਂ KFC ਬਣਦਾ ਹੁੰਦਾ ਉਵੇਂ ਬਣਾਇਆ ਵਾ ਖਾਣ ਨੂੰ। ਆਇਓ ਹੁਣ ਬਾਅਦ ਚੋਂ ਜਾਇਓ, ਉਹਦਾ ਤਿਆਰ ਹੋਈ ਜਾਂਦਾ, 10 ਮਿੰਟਾਂ 'ਚ ਬਣ ਜਾਣਾ। ਇਹ ਹੁਣ ਕੀ ਕਰਨਾ, ਮੈਦਾ ਜਿਹਾ ਕੀ ਕਰਨਾ ਇਹ?
ਇਹ ਉਹਦੇ ਵਿੱਚ ਸਲਰੀ ਚ ਪਾਉਣਾ ਉਹਦੇ ਚ।
ਹੈ?
ਦੇਖਿਓ ਪਾਉਣ।
ਤੜਕੇ 'ਚ?
ਨਹੀਂ ਨਹੀਂ, ਬਾਅਦ ਚ।
ਬਾਅਦ ਚੋਂ ਪਾਉਣਾ?
ਸੌਸਾ ਪਾ ਕੇ।
ਦੁੱਧ ਬਣ ਗਿਆ ਤਾਂ ਜਮਾਂ। ਇਹ ਵੀ ਲਾਲ ਜਿਹਾ ਕਰਨਾ?
ਨਹੀਂ, ਇਹ ਘੱਟ ਭੁੰਨਣਾ।
ਕਿਉਂ?
ਵੈਸੇ ਹੀ ਕੱਚੀਆਂ ਨਹੀਂ ਰੱਖੀਆਂ ਹੁੰਦੀਆਂ।
ਕਿੰਨੇ ਕ ਮਿੰਟ ਜਾਂ ਭੁੰਨਣਾ ਇਹਨਾਂ?
ਹਾਂ, ਤਿੰਨ ਤਾਂ 4 ਮਿੰਟ।
3-4 ਮਿੰਟ। ਕੱਲ੍ਹ ਨੂੰ ਸੌਲੀ ਨਾ ਚੱਲ ਗਏ
ਕੀ ਗੱਲ?
ਮੰਮੀ ਨੇ ਰੋਟੀਆਂ ਖਾ ਕੇ ਆਈਏ ਕਾਸੇ ਵਾਲੀਆਂ,
ਸਾਡੇ ਨਹੀਂ ਆ।
ਆਲੂ ਵਾਲੀਆਂ।
ਐਲਬਮ ਦੇਖਣ ਚੱਲਦੇ ਆ।
ਐਲਬਮ ਆ ਗਈ ਤੁਹਾਡੀ ਬਣ ਕੇ? ਵਾਹ ਜੀ ਵਾਹ, ਤੁਸੀਂ ਤਾਂ ਬੜੇ ਤੇਜ਼ ਹੋ।
ਤੁਹਾਡੇ ਵਾਂਗ ਥੋੜੀ ਆ।
ਨਹੀਂ, ਐਲਬਮ ਤਾਂ ਸਾਡੇ ਵਾਲੀ ਵੀ ਆਈ ਵੀ ਆ, ਬਸ ਫੋਟੋਆਂ ਸਿਲੈਕਟ ਕਰਨ ਵਾਲੀਆਂ।
ਫੇਰ ਕੀ ਆਈ ਆ? ਆ ਮਾੜਾ ਸਮਾਨ ਨਾ ਉੱਤੇ ਰੱਖ ਦੋ, ਸਫਾਈ ਨਾਲ ਤੁਸੀਂ ਤੇ ਲਾਓ ਉਹਦੇ ਉੱਤੇ ਨਾ।
ਉਧਰ ਵਾਲਾ ਇਹ ਤੇ ਇੱਥੇ ਹੀ ਪਿਆ ਰਹਿਣ ਦੇ।
ਹਾਂ, ਸੋ ਉਹ ਖਾਲੀ ਜੀ ਸੋਹਣੀ ਲੱਗਦੀ ਆ।
ਲੈ, ਬਾਹਰ ਸੱਟਿਆ, ਬਾਹਰ ਸੱਟਿਆ, ਖਾਲੀ ਹੋ ਜੂ।
ਫੇਰ ਟੰਗਾਓ।
ਅੱਛਾ, ਤੁਹਾਡੀ ਐਲਬਮ ਬਣ ਕੇ ਆ ਗਈ। ਚੱਲ ਨਾਲੇ ਰੋਟੀਆਂ ਖਾ ਕੇ ਆਉਨੇ ਆ ਕੱਲ ਨੂੰ ਚੱਲ ਕੇ, ਨਾਲੇ ਤੇਰਾ ਗੇੜਾ ਕਢਾ ਲਿਆਉਣੇ, ਬਹੁਤ ਦਿਨ ਹੋ ਗਏ ਗਈ ਨੂੰ। ਓਕੇ,
ਮੇਰੇ ਗੁਰਪੁਰਬ ਤੋਂ ਬਾਅਦ ਚ।
ਗੁਰਪੁਰਬ ਤੋਂ।
ਰਹਿਣ।
ਓਕੇ ਜੀ, ਹੁਣ ਸੌਸਾਂ ਦਾ ਸਿਲਸਿਲਾ ਜਾਰੀ ਆ। ਇਹ ਕਿਹੜੀ ਸੌਸ ਹੈ ਜੀ?
Red chilli.
Red chilli. ਹਲਾਈ ਚੱਲ ਕੇ। ਆਏ ਹਾਏ ਹਾਏ ਹਾਏ, ਉਹ ਉੱਤੇ ਪੈ ਗਿਆ। ਇਹ ਤਾਂ ਵਾਕਈ ਰੈੱਡ ਚਿੱਲੀ ਲੱਗਦੀ ਆ ਵੀ, ਦੇਖਿਆ ਮੱਚਣ ਲੱਗੀ ਨਾ ਉਹਦੇ ਵਿੱਚ ਪੈ ਕੇ।
ਲਗਾਓ ਇਹਨੂੰ।
Red chilli sauce, green chilli sauce ਤੇ ਸੋਇਆ ਸੌਸ, ਇਹ ਤਿੰਨ ਸੌਸਾਂ ਪੈਣਗੀਆਂ। ਪਾ ਦੇ ਆ ਵੀ ਤਾਂ ਬਹੁਤ ਆ, ਬਹੁਤ ਆ, ਬਾਹਲੀ ਨਾ ਪਾ। ਇੱਕ ਅੱਧੀ ਵਾਰੀ ਹੋਰ ਬਣਾ ਲਾਂਗੇ ਕੁਛ ਨਾ ਕੁਛ।
ਬਹੁਤ ਉਹ ਥੱਲੇ ਤਾਂ ਪੈਕ ਪਈ ਆ।
ਅੱਛਾ,
ਮੈਂ ਕਿ ਡੱਬੀ ਹੋਰ।
ਵਾਹ, ਸਾਹ ਨਹੀਂ ਬਾਹਲੀ ਪਾਈ ਦੀ ਹੁੰਦੀ ਸੋਇਆ ਸੌਸ।
ਕਿਉਂ? ਲੈ। ਉਹਦੇ ਪੈਕਟ ਪਈ ਆ ਥੱਲੇ।
ਓਕੇ, ਤੇ ਲਾਲ ਚਟਨੀ ਪਾ ਲਾ। ਟਮਾਟੋ ਉਹ ਨਹੀਂ ਪਾਉਣੀ?
ਬਾਅਦ ਵਿੱਚ।
ਅੱਛਾ, ਹੁਣ ਪਾਣੀ ਪਾ ਦੇਣਾ ਥੋੜਾ ਜਿਹਾ। ਬੱਲੇ ਬੱਲੇ ਬੱਲੇ, ਲੱਗ ਰਿਹਾ ਤੜਕੇ।
ਇਹ
ਡੈਡੀ ਦਾ ਸਭ ਤੋਂ ਪਸੰਦੀਦਾ ਖਾਣਾ ਇਹ ਆ, Chilli paneer.
Tomato chilli.
ਹੁਣ ਟਮਾਟੋ ਵਾਲੀ ਪਾ ਦੇ। ਟਮਾਟੋ ਵਾਲੀ ਬਾਹਲੀ ਨਾ ਪਾਈ ਸੋਹਣੇ।
ਪਾ ਦੇ।
ਓਏ ਵਾਹ, ਬਹੁਤ ਆ, ਬਹੁਤ ਆ। ਆਹ ਪਾ ਦੇਣਾ ਵਿੱਚ।
ਹੂੰ।
ਇਹ ਵੀ ਥੋੜਾ ਹੀ ਪਾਉਣਾ ਜੀ, ਬਾਹਲਾ ਨਹੀਂ ਪਾਉਣਾ।
ਇਹ ਸਿਹਤ ਲਈ ਥੋੜਾ ਨੁਕਸਾਨਦਾਇਕ ਹੈਗਾ।
ਹਾਂ, ਇਹ ਸਿਹਤ ਲਈ ਆਪਾਂ ਇਹਨੂੰ ਡੇਲੀ ਇਹਦਾ ਵਰਤੋਂ ਕਰਦੇ ਆ ਤਾਂ ਇਹ ਡੇਲੀ ਆਪਣੇ ਲਈ ਮਾੜਾ ਵਾ।
ਬਾਹਲਾ ਖਾਣਾ ਡੇਲੀ। ਡੇਲੀ ਲਈ ਮਾੜਾ ਵੈਸੇ।
ਕਦੇ ਕਦੇ ਇਹ ਤਾਂ ਚੱਲ ਜਾਂਦਾ।
ਓਹੋ, ਨੂਨ ਪਾਉਣਾ ਹੀ ਭੁੱਲ ਗਈ ਮੈਂ।
ਕਿਉਂ, ਕੀ ਹੋ ਗਿਆ? ਲਾ, ਵੱਡੀ ਮਾਨ ਸ਼ਖਸੀਅਤ। ਨੂਣ ਕੀ ਆ, ਮਸਾਲੇ ਜੇ ਵੀ ਨਹੀਂ ਪਾਏ, ਮੈਂ ਦੇਖੀ ਆ ਨਾ ਵੀ ਆਹ ਚ ਪਾਇਆ ਨੀ। ਵੀ ਇਹਨਾਂ ਦੀ ਵਾਰੀ ਨਹੀਂ ਆਈ ਅੱਜ।
ਨਹੀਂ, ਇਹ ਤਾਂ ਬਸ ਆਹੀ ਪੈਣਾ ਨਾ ਨੂਣ ਹੀ।
ਅੱਜ ਜੁੱਤੀਆਂ ਲਈਆਂ, ਉਹਦੇ ਚਾਅ ਚਾਅ ਦੇ ਵਿੱਚ ਨੂਣ ਕੁੜੀ ਪਾਉਣਾ ਭੁੱਲ ਗਈ ਸੀ। ਫਿਰ ਇਹਨੂੰ ਨੂਣ ਬਾਅਦ ਚੋਂ ਮਿਲਣਾ ਸੀਗਾ। ਓ ਜੀ, ਬਸ ਚਿੱਲੀ ਦਾ ਪਨੀਰ ਰੈਡੀ। ਚਲੋ ਖੁਸ਼ ਹੋ ਕੇ ਖਾਊਗਾ ਇਹਨੂੰ daddy. The chilli paneer is ready.
ਹੂੰ।
ਚੈੱਕ। ਵਧੀਆ ਥੋੜਾ ਹੀ ਬਣਾਇਆ ਕਿਉਂਕਿ ਰਾਤ ਦੀ ਰੋਟੀ ਵੀ ਖਾਣੀ ਆ, ਅੱਧਿਆਂ ਨੇ ਤਾਂ ਖਾਣੀ ਨਹੀਂ ਮੈਨੂੰ ਲੱਗਦਾ। ਦੇਖੀ ਮੰਮੀ ਨੇ ਕਹਿਣਾ ਉਹ ਬਸ ਮੈਂ ਤਾਂ ਨਹੀਂ ਰੋਟੀ ਨਹੀਂ ਖਾਣੀ ਮੈਂ। ਆ ਜਾਓ ਵੀ ਜਿਹਨੇ ਖਾਣਾ Chilli Paneer, ਬਾਅਦ ਚ ਨਾ ਕੋਈ ਲਾਂਭਾ ਲੂੰਬਾ ਦੇਈ ਜਾਇਓ। ਤੇ ਬਣਨਾ ਕਿਵੇਂ ਆ ਉਹ ਆਪਾਂ ਤੁਹਾਨੂੰ ਪੂਰੀ ਡਿਟੇਲ ਦੇ ਵਿੱਚ ਦੱਸਤਾ, ਸਿਰਫ 10 ਕੁ ਮਿੰਟਾਂ ਦੇ ਵਿੱਚ ਬਣਾਤਾ, ਕੋਈ ਵੱਡੀ ਗੱਲ ਨਹੀਂ।
ਹੁਣ ਤਾਂ ਸੱਚੀ 10 ਮਿੰਟ ਲੱਗੇ ਆ।
ਜੇ ਕੋਈ ਰਿਸ਼ਤੇ ਰੁਸ਼ਤੇਦਾਰ ਘਰੇ ਆਵੇ, ਤੁਸੀਂ ਇਹ ਬਣਾ ਸਕਦੇ ਹੋ ਛੇਤੀ ਛੇਤੀ, ਸਮੋਸਿਆਂ ਪਕੌੜਿਆਂ ਤੋਂ ਵਧੀਆ, ਨਾਲ ਟਾਈਮ ਘੱਟ ਲੱਗਦਾ। ਚਲੋ ਆ ਜਾਓ ਵੀ ਛਕੀਏ। ਆਖਰੀ ਡੈਡੀ ਪਨੀਰ ਪਨੀਰ ਲਾਈ ਸੀ, ਚੱਕੋ ਕਰਾ।
ਵਧੀਆ ਵਾ।
ਹਾਂ ਹਾਂ
ਮੈਂ ਤਾਂ ਨਹੀਂ ਮੰਮੀ ਨੂੰ ਕਹਿਣਾ, ਮੈਂ ਵਾ ਇਹਦਾ, ਮੈਂ ਕਿਹਾ ਆਪਾਂ ਕੈਨੇਡਾ ਜਾ ਕੇ, ਆਪਣੇ ਇੰਗਲੈਂਡ ਜਾ ਕੇ ਸਿੱਖਿਆ ਆਪਣਾ ਖਾਣ
ਹਾਂ,
ਬਾਹਰ ਆ ਕੋਈ ਅੰਦਰ।
ਲੱਗੇ।
ਹੂੰ ਕਿਵੇਂ ਬਣਿਆ ਡੈਡੀ?
ਬਹੁਤ ਵਧੀਆ ਜੀ।
ਡੈਡੀ ਨੂੰ ਤਾਂ ਪਤਾ ਕੀ ਕਹਿਣਾ, ਡੈਡੀ ਦਾ ਫੇਵਰੇਟ ਡਿਸ਼। ਹਾਂ ਬਈ, ਸੂਟ ਵੀ ਨਹੀਂ ਲਾਇਆ ਅੱਜ ਤਾਂ, ਜੁੱਤੀ ਦਾ ਚਾਅ। ਕਿਵੇਂ ਆ ਪਨੀਰ? ਅੱਜ ਤਾਂ ਸੱਚੋਂ ਹੀ ਸਾਧ ਬਣੀ ਫਿਰਦੀ ਆ। ਜੇ ਵੀਰਵਾਰ ਆਉਂਦਾ ਤਾਂ ਇੱਥੇ ਰਾਤ ਚੌਂਕੀ ਚੌਂਕੀ ਲਵਾ ਦੇਣੀ ਤੇਰੀ। ਹੋਰ ਹਰਾ ਹਰਾ ਪਾਈ ਫਿਰਦੀ ਆ ਅੱਜ ਤਾਂ। ਚਲੋ ਅੱਜ ਤਾਂ ਸੱਚੀ 10-15 ਮਿੰਟਾਂ ਹੀ ਬਣਾਤਾ, 10-15 ਮਿੰਟਾਂ ਹੀ ਬਣਾਤਾ ਅੱਜ ਤਾਂ।